KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਮਾਨ। ਇਸ ਵੇਲੇ ਦੀ ਵੱਡੀ ਖਬਰ ਰਾਜਪੁਰਾ ਤੋਂ ਆ ਰਹੀ ਹੈ, ਜਿੱਥੇ ਦੱਸ ਦਈਏ ਕਿ ਰਾਜਪੁਰਾ ਸਰਹੰਦ ਬਾਈਪਾਸ ਦੇ ਉੱਪਰ ਲੱਗਣ ਵਾਲੇ ਜਾਮ ਤੋਂ ਹੁਣ ਨਿਜਾਤ ਮਿਲਣ ਵਾਲੀ ਹੈ। ਦੱਸ ਦਈਏ ਕਿ ਅੱਜ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਦੇ ਸੁਪੁੱਤਰ ਲਵਿਸ਼ ਮਿੱਤਲ ਅਤੇ ਐਸਡੀਐਮ ਰਾਜਪੁਰਾ ਨਮਨ ਮੜਕਣ ਸਮੇਤ ਹੋਰ ਅਧਿਕਾਰੀਆਂ ਦੇ ਵੱਲੋਂ ਮੌਕੇ ਤੇ ਜਾਇਜ਼ਾ ਲਿਆ ਗਿਆ। ਦੱਸ ਦਈਏ ਕਿ ਇਹ ਇੱਕ ਤਰਫ ਦੀ ਲਾਈਨ ਖੋਲ੍ਹ ਦਿੱਤੀ ਗਈ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ 31 ਮਾਰਚ ਤੱਕ ਕੰਮ ਮੁਕੰਮਲ ਹੋ ਜਾਵੇਗਾ, ਜਿਸ ਦੇ ਨਾਲ ਪੂਰਨ ਤੌਰ ਦੇ ਉੱਪਰ ਰਾਜਪੁਰਾ ਵਾਸੀਆਂ ਨੂੰ ਨਿਜਾਤ ਮਿਲੇਗੀ। ਇਸ ਮੌਕੇ ਹੋਰ ਕੀ ਕੁਝ ਕਹਿਣਾ ਸੀ, ਆਓ ਦੇਖਦੇ ਹਾਂ ਇਸ ਰਿਪੋਰਟ ਜ਼ਰੀਏ।
ਕਿ ਸਾਰਿਆਂ ਨੂੰ ਹੀ ਪਤਾ ਹੈ, ਆਪਣੇ ਇਲਾਕੇ ਦੀ ਬਹੁਤ ਵੱਡੀ ਮੰਗ ਸੀਗੀ ਇੱਕ ਨਲਾਸ ਕੱਟ ਦੀ, ਤੇ ਇੱਥੇ ਜਿਹੜੇ ਆਪਣੇ ਰੇਲਵੇ ਦੇ ਦੋ ਬ੍ਰਿਜ ਸੀਗੇ, ਇਹ ਐਕਸੀਡੈਂਟ ਜ਼ੋਨ ਬਣੇ ਹੋਏ ਸੀਗੇ, ਕਿਉਂਕਿ ਬ੍ਰਿਜ ਪ੍ਰੋਪਰ ਬਣੇ ਨਹੀਂ ਸੀਗੇ, ਚੋਕ ਪੁਆਇੰਟ ਸੀਗੇ, ਇੱਥੇ ਲਗਾਤਾਰ ਐਕਸੀਡੈਂਟ ਹੋ ਰਹੇ ਸੀਗੇ। ਤਾਂ ਉਹਦੇ ਤਹਿਤ ਹੀ ਸਾਰਾ ਡਿਮਾਂਡ ਰੱਖੀ ਗਈ ਸੀਗੀ ਨੈਸ਼ਨਲ ਹਾਈਵੇ ਮਾਨਯੋਗ ਮੰਤਰੀ ਨਿਤਿਨ ਗਡਕਰੀ ਜੀ ਕੋਲੇ। ਉਹਨਾਂ ਨੇ ਪਹਿਲਾਂ ਆਪਣਾ ਨਲਾਸ ਕੱਟ ਮਨਜ਼ੂਰ ਕੀਤਾ ਤੇ ਉਸ ਤੋਂ ਬਾਅਦ ਹੁਣ ਇਹਨਾਂ ਦਾ ਕੰਮ ਸ਼ੁਰੂ ਹੋਇਆ। ਅਸੀਂ ਧੰਨਵਾਦੀ ਹਾਂ ਆਪਣੇ ਪ੍ਰਸ਼ਾਸਨ ਦੇ ਐਸਡੀਐਮ ਸਾਹਿਬ ਤੇ ਐਸਐਚਓ ਸਿਟੀ ਗੁਰਸੇਵਕ ਜੀ ਦੇ ਤੇ ਆਪਣੇ ਨੈਸ਼ਨਲ ਹਾਈਵੇ ਦੇ ਸਟਾਫ ਦੇ, ਜਿਨ੍ਹਾਂ ਨੇ ਬਹੁਤ ਤੇਜ਼ੀ ਨਾਲ ਇਹ ਕੰਮ ਸ਼ੁਰੂ ਕੀਤਾ ਹੈ। ਵੈਸੇ ਤਾਂ ਇਹ ਕੰਮ ਇੱਕ ਸਾਲ ਦਾ ਸੀਗਾ, ਪਰ ਬਰਸਾਤਾਂ ਕਾਫੀ ਜ਼ਿਆਦਾ ਹੋਈਆਂ ਪਿਛਲੇ ਸਾਲ, ਉਸ ਕਰਕੇ ਕੰਮ ਥੋੜ੍ਹਾ ਜਿਹਾ ਲੇਟ ਹੋ ਗਿਆ। ਇਹ ਕੰਮ ਹੁਣ ਜਿਵੇਂ ਸਾਡੀ ਡਿਸਕਸ਼ਨ ਹੋਈ ਹੈ ਕਿ ਥੱਲੇ ਆਪਣੀ ਸਰਵਿਸ ਰੋਡਸ ਦੋਨੋਂ ਇਹ ਲੈਗ, ਇਹ ਬਾਈ ਲਾਸਟ 31 ਮਾਰਚ ਇਹ ਸਾਰਾ ਕੰਮ ਕੰਪਲੀਟ ਹੋ ਜਾਊਗਾ ਤੇ ਪ੍ਰੋਪਰਲੀ ਫੰਕਸ਼ਨਲ ਹੋ ਜਾਊਗਾ। ਜਿਵੇਂ ਤੁਸੀਂ ਹੁਣ ਦੇਖੋਗੇ, ਥੱਲੇ ਜਾਓਗੇ ਆਪਣੇ ਨਲਾਸ ਕੱਟ ਵਾਲੀ ਸਾਈਡ ਤੇ, ਉੱਥੇ ਹੁਣ ਸੀਵਰ ਦਾ ਕੰਮ ਸ਼ੁਰੂ ਹੋ ਗਿਆ ਤੇ ਸਰਵਿਸ ਰੋਡ ਇੱਕ ਪਾਸਿਓਂ ਪੱਟਣੀ ਉਹਨਾਂ ਨੇ ਸ਼ੁਰੂ ਕਰਤੀ ਹੈ। ਇਹਨਾਂ ਨੇ ਜਿਹੜਾ ਟਾਰਗੇਟ ਦਿੱਤਾ ਹੈ ਕਿ ਬਾਈ 20 ਫਰਵਰੀ ਇਹ ਸਾਰਾ ਉਹ ਕੰਪਲੀਟ ਕਰ ਦੇਣਗੇ, ਤੇ ਜਿਹੜਾ ਆਪਣਾ ਲੈਗ ਪਟਿਆਲੇ ਤੋਂ ਚੰਡੀਗੜ੍ਹ ਜਾਣ ਨੂੰ ਹੈਗਾ ਉਧਰਲੇ ਪਾਸੇ ਦਾ, ਉਹ ਬਾਈ ਲਾਸਟ 20th March ਉਹਦਾ ਵੀ ਕੰਮ ਸ਼ੁਰੂ ਹੋ ਜਾਊਗਾ। ਤਾਂ ਅਸੀਂ ਲਾਸਟ 31 ਮਾਰਚ ਡੇਟ ਲੈ ਕੇ ਚੱਲ ਰਹੇ ਹਾਂ ਕਿ ਜਦੋਂ ਆਪਾਂ ਰਾਜਪੁਰੇ ਸ਼ਹਿਰ ਨੂੰ ਇਸ ਟ੍ਰੈਫਿਕ ਦੀ ਪ੍ਰੋਬਲਮ ਤੋਂ ਬਿਲਕੁਲ ਹੀ ਦੂਰ ਕਰ ਲਾਂਗੇ ਤੇ ਸਾਰਾ ਟ੍ਰੈਫਿਕ ਬਾਈਪਾਸ ਦੇ ਥਰੂ ਜਾਊਗਾ।
ਸਰ, ਇੱਕ ਸਮੱਸਿਆ ਮੈਂ ਤੁਹਾਨੂੰ ਦੱਸਣ ਜਾ ਰਿਹਾ ਜਿਹੜੀ ਲੋਕਾਂ ਦੀ ਕਮੈਂਟ ਦੇ ਵਿੱਚ ਆਈ ਹੈ ਕਿ ਜੋ ਵੀ ਰੋਡ ਦਾ ਕੰਮ ਹੋਵੇ, ਚਾਹੇ ਸ਼ਹਿਰ ਦੇ ਵਿੱਚ ਜਾਂ ਬਾਹਰ, ਉਹ ਰਾਤ ਨੂੰ ਹੋਵੇ, ਕਿਉਂਕਿ ਦਿਨ ਦੇ ਵਿੱਚ ਹੁਣ ਪੁਲ ਉਹ ਕਰ ਰਹੇ ਸੀਗੇ ਤੇ ਕਾਫੀ ਦਿੱਕਤ ਸਾਹਮਣਾ ਕਰਨਾ ਪਿਆ।
ਜਿਵੇਂ ਕਿ ਹੁਣ ਥੋੜ੍ਹੇ ਦਿਨ ਪਹਿਲਾਂ ਹੀ ਹੋਇਆ, ਜਿਹੜਾ ਆਪਣਾ ਸ਼ਹਿਰ ਦੇ ਵਿੱਚ ਪੁਲ ਹੈ, ਉਹਦੇ ਉੱਪਰ ਬੈਰੀਅਰ ਲਾਏ ਜਾ ਰਹੇ ਸੀਗੇ, ਤਾਂ ਉਹਦੀ ਉਸੇ ਟਾਈਮ ਹੀ ਐਮਐਲਏ ਸਾਹਿਬ ਨੇ ਐਸਐਚਓ ਸਾਹਿਬ ਨਾਲ ਵੀ ਗੱਲ ਕੀਤੀ ਸੀਗੀ ਤੇ ਈਓ ਸਾਹਿਬ ਨਾਲ ਵੀ ਗੱਲ ਕੀਤੀ ਸੀਗੀ। ਉਹ ਕੁਝ ਪ੍ਰੋਬਲਮ ਸੀਗੀ ਸਟਾਫ ਦੀ ਆਪਸੀ ਮੈਨੇਜਮੈਂਟ ਕਰਕੇ, ਜਿਹੜੇ ਕਮੇਟੀ ਦੇ ਸਟਾਫ ਹੈ ਉਹਨਾਂ ਨੇ ਦਿਨ 'ਚ ਸ਼ੁਰੂ ਕਰਤਾ। ਬਲਕਿ ਸਾਡੀ ਕਲੀਅਰ ਡਾਇਰੈਕਸ਼ਨ ਹੈਗੀ ਕਿ ਜਿਹੜਾ ਕੋਈ ਕੰਮ ਇੱਕ ਦਿਨ 'ਚ ਸਿਰੇ ਚੜ੍ਹ ਸਕਦਾ, ਉਹਨਾਂ ਨੂੰ ਆਪਾਂ ਰਾਤ ਨੂੰ ਹੀ ਕਰੀਏ ਤਾਂ ਕਿ ਟ੍ਰੈਫਿਕ ਨੂੰ ਦਿੱਕਤ ਨਾ ਆਵੇ। ਜਿਹੜਾ ਪਰ ਇਹ ਕੰਮ ਹੈ, ਇਹ ਬਹੁਤ ਵੱਡਾ ਪ੍ਰੋਜੈਕਟ ਸੀਗਾ, ਸਾਲ ਡੇਢ ਸਾਲ ਦਾ ਪ੍ਰੋਜੈਕਟ ਸੀਗਾ, ਤਾਂ ਇਸ ਲਈ ਇਹਨੂੰ ਰਾਤ 'ਚ ਨਹੀਂ, ਇਹ 24 ਆਵਰ ਹੀ ਚੱਲਣ ਵਾਲਾ ਪ੍ਰੋਜੈਕਟ ਹੈ।
Thank you sir, thank you.
ਮਾਨਯੋਗ ਐਮਐਲਏ ਸਾਹਿਬ ਤੇ ਡੀਸੀ ਸਾਹਿਬ ਦੀਆਂ ਇਹੀ ਡਾਇਰੈਕਸ਼ਨ ਸੀਗੀਆਂ ਜੀ ਕਿ ਰਾਜਪੁਰਾ ਸ਼ਹਿਰ ਦੇ ਵਿੱਚ ਜੋ ਟ੍ਰੈਫਿਕ ਦੀ ਸਮੱਸਿਆ ਹੈ, ਉਹਨੂੰ ਹੱਲ ਕੀਤਾ ਜਾਵੇ। ਉਹਨਾਂ ਦੀਆਂ ਡਾਇਰੈਕਸ਼ਨਸ ਦੇ ਉੱਤੇ ਐਫਰਟ ਕਰਦੇ ਹੋਏ ਅਸੀਂ ਅੱਜ ਜਿਹੜਾ ਇਹ ਕੱਟ ਹੈ, ਜਿਸ ਦੇ ਰਾਹੀਂ ਚੰਡੀਗੜ੍ਹ ਤੋਂ ਪਟਿਆਲਾ ਸਾਈਡ ਜਾਣ ਵਾਲਾ ਜਿਹੜਾ ਟ੍ਰੈਫਿਕ ਜਿਹੜਾ ਪਹਿਲਾਂ ਸ਼ਹਿਰ ਦੇ ਵਿੱਚ ਦੀ ਮੂਵ ਕਰਦਾ ਸੀ, ਉਸ ਟ੍ਰੈਫਿਕ ਦੇ ਲਈ ਆਹ ਕੱਟ ਹੈ ਹੁਣ ਖੁੱਲ੍ਹ ਗਿਆ ਤੇ ਹੁਣ ਇਸ ਦੇ ਰਸਤੇ ਰਾਹੀਂ ਲੋਕ ਆਪਣਾ ਈਜ਼ੀਲੀ ਬਾਹਰੋਂ ਬਾਹਰ ਥਰੂ ਬਾਈਪਾਸ ਹੈ ਜਿਹੜਾ ਆਪਣਾ ਪਟਿਆਲੇ ਸਾਈਡ ਜਾ ਸਕਦੇ ਨੇ, ਜਿਸ ਨਾਲ ਸ਼ਹਿਰ ਦੇ ਅੰਦਰ ਦਾ ਟ੍ਰੈਫਿਕ ਹੈ ਜਿਹੜਾ ਉਹ ਕਾਫੀ ਘੱਟ ਜਾਊਗਾ, ਲੋਕਾਂ ਨੂੰ ਜਾਮ ਤੋਂ ਵੀ ਰਿਲੀਫ ਮਿਲੂਗੀ, ਸ਼ਹਿਰ ਦੇ ਅੰਦਰ ਵੀ ਸਾਨੂੰ ਟ੍ਰੈਫਿਕ ਕੰਜੈਸ਼ਨ ਤੋਂ ਕਾਫੀ ਰਿਲੀਫ ਮਿਲੂਗੀ।
ਇਹਦੇ ਲਈ ਮੈਂ ਵਿਸ਼ੇਸ਼ ਰੂਪ ਦੇ ਵਿੱਚ ਧੰਨਵਾਦੀ ਹਾਂ ਐਮਐਲਏ ਸਾਹਿਬ ਦਾ, ਜਿਨ੍ਹਾਂ ਨੇ ਲਗਾਤਾਰ ਐਫਰਟ ਕੀਤਾ ਹੈ, ਮਾਨਯੋਗ ਡੀਸੀ ਸਾਹਿਬ, ਜਿਨ੍ਹਾਂ ਦੀ ਡਾਇਰੈਕਸ਼ਨਸ ਦੇ ਅੰਡਰ ਇਹ ਕੰਮ ਹੋ ਰਹੇ ਸੀਗੇ, ਤੇ ਵਿਸ਼ੇਸ਼ ਰੂਪ ਦੇ ਵਿੱਚ ਸਾਡਾ ਪੁਲਿਸ ਡਿਪਾਰਟਮੈਂਟ, ਖਾਸ ਤੌਰ ਤੇ ਐਸਐਚਓ ਸਿਟੀ, ਜਿਨ੍ਹਾਂ ਨੇ ਕਾਫੀ ਮਿਹਨਤ ਕੀਤੀ ਹੈ। ਐਨਐਚਆਈ ਦੇ ਅਫੀਸ਼ੀਅਲਸ ਦਾ ਵੀ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਨਾਲ ਕੋਆਰਡੀਨੇਸ਼ਨ ਦੇ ਵਿੱਚ ਇਸ ਕੰਮ ਨੂੰ ਨੇਪਰੇ ਚੜਾਇਆ ਜੀ।
ਜਿਵੇਂ ਹੁਣ ਲੋਕਾਂ ਨੂੰ ਨਹੀਂ ਪਤਾ, ਉਹ ਸ਼ਹਿਰ ਵੱਲ ਜਾ ਰਹੇ ਹੈ, ਗਗਨ ਚੌਕ ਤੇ ਟ੍ਰੈਫਿਕ ਪੁਲਿਸ ਨੂੰ ਕੋਈ ਡਾਇਰੈਕਸ਼ਨ ਹੈਗੀ ਵੀ ਉਹ ਦੱਸਣ ਲੋਕਾਂ ਨੂੰ ਵੀ ਬਾਈਪਾਸ ਖੁੱਲ ਚੁੱਕਿਆ ਹੈ?
ਬਿਲਕੁਲ ਜੀ, ਉਹਨਾਂ ਨੂੰ ਡਾਇਰੈਕਸ਼ਨਸ ਵੀ ਦੇ ਦਿੱਤੀਆਂ ਗਈਆਂ ਨੇ। ਐਸਐਚਓ ਸਾਹਿਬ ਦੇ ਨਾਲ ਮੇਰੀਆਂ ਮੀਟਿੰਗਸ ਲਗਾਤਾਰ ਇਹਦੇ ਬਾਰੇ ਹੋਈਆਂ ਨੇ, ਉਹਨਾਂ ਨੇ ਉੱਥੇ ਫਲੈਕਸਿਸ ਵੀ ਲਾਤੀਆਂ ਨੇ। ਐਨਐਚਏਆਈ ਵਾਲੇ ਆਫੀਸਰਸ ਨੂੰ ਵੀ ਅਸੀਂ ਡਾਇਰੈਕਸ਼ਨਸ ਦਿੱਤੀਆਂ ਨੇ ਕਿ ਉਹ ਬੋਰਡਸ ਲਾ ਦੇਣ ਪੰਜਾਬੀ ਦੇ ਵਿੱਚ, ਤਾਂ ਕਿ ਲੋਕਾਂ ਨੂੰ ਪਤਾ ਲੱਗੇ। ਬਾਕੀ ਤੁਹਾਡੇ ਮਾਧਿਅਮ ਦੇ ਰਾਹੀਂ ਜਦੋਂ ਇਹ ਗੱਲ ਫੈਲ ਜੂਗੀ ਤਾਂ ਬਹੁਤ ਜਲਦੀ, I am very hopeful ਕਿ ਲੋਕਾਂ ਨੂੰ ਇਸ ਚੀਜ਼ ਬਾਰੇ ਪਤਾ ਲੱਗ ਜੂਗਾ ਤੇ ਲੋਕ ਇਹ ਜਾਮ ਤੋਂ ਮੁਕਤ ਹੋ ਜਾਣਗੇ ਜੀ। Thank you.
SP Patiala Shri Varun Sharma ji ਦੀਆਂ ਸਾਨੂੰ ਹਰ ਰੋਜ਼ ਜਿਹੜੀਆਂ ਡਾਇਰੈਕਸ਼ਨਾਂ ਸੀ ਕਿ ਜਿਹੜਾ ਇਹ ਟ੍ਰੈਫਿਕ ਦੀ ਬੜੀ ਪ੍ਰੋਬਲਮ ਆ ਰਹੀ ਹੈ ਰਾਜਪੁਰਾ ਸ਼ਹਿਰ ਦੇ ਵਿੱਚ, ਈਵਨ ਕਿ ਜਿਹੜਾ ਪਟਿਆਲਾ ਸਾਈਡ ਤੋਂ ਜਿੰਨੀ ਟ੍ਰੈਫਿਕ ਆਉਂਦੀ ਸੀ ਜਾਂ ਚੰਡੀਗੜ੍ਹ ਸਾਈਡ ਤੋਂ, ਉਹ ਬੜੀ ਜਿਹੜੀ ਸਟਕ ਹੋ ਜਾਂਦੀ ਸੀ ਇੱਥੇ। ਤੇ ਸਾਡਾ ਇੱਥੇ ਤਾਲਮੇਲ ਹੋਇਆ ਐਸਡੀਐਮ ਸਾਹਿਬ, ਡੀਐਸਪੀ ਸਾਹਿਬ ਦੇ ਇਹਨਾਂ ਦੀ ਸੁਪਰਵਿਜ਼ਨ ਦੇ ਹੇਠ ਅਸੀਂ ਐਨਐਚਆਈ ਨਾਲ ਤਾਲਮੇਲ ਕੀਤਾ ਤੇ ਤਾਲਮੇਲ ਕਰਕੇ ਹੁਣ ਜਿਹੜਾ ਆਪਣਾ ਇਹ ਅੱਜ ਕੱਟ ਖੋਲ੍ਹਿਆ ਗਿਆ ਚੰਡੀਗੜ੍ਹ ਤੋਂ ਪਟਿਆਲਾ ਸਾਈਡ, ਤੇ ਜਿਹੜੀ ਪਟਿਆਲਾ ਟੂ ਚੰਡੀਗੜ੍ਹ ਆ, ਉਹ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ 2-3 ਮਹੀਨਿਆਂ 'ਚ ਆਪਾਂ ਖੋਲ੍ਹ ਸਕੀਏ। ਫਿਲਹਾਲ ਅਸੀਂ ਚੰਡੀਗੜ੍ਹ ਤੋਂ ਜਿਹੜਾ ਪਟਿਆਲੇ ਦਾ ਰਸਤਾ ਉਹ ਖੋਲ੍ਹਿਆ ਗਿਆ, ਜਿਹਦੇ ਕਰਕੇ ਜਿਹੜੀ ਰਾਜਪੁਰਾ ਦੇ ਵਿੱਚ ਜਿਹੜੀ ਟ੍ਰੈਫਿਕ ਆ, ਕਾਫੀ ਸਮੱਸਿਆ ਜਿਹੜੀ ਉਹਦੀ ਹੱਲ ਹੋ ਜਾਵੇਗੀ ਤਕਰੀਬਨ 50-60%, ਤੇ ਬਾਕੀ ਜਿਹੜੀ ਰਹਿ ਗਈ ਕੋਸ਼ਿਸ਼ ਆ ਉਹ ਵੀ ਅਸੀਂ ਹੱਲ ਕਰਾਂਗੇ।
ठीक है सर।
ਜੀ।
मेरा नाम ललित कुश है, मैं NHAI Ambala से हूँ। मैं यहाँ पर SDO site engineer हूँ।
sir, आज जो ये कट खोला गया, इसके बारे में थोड़ी जानकारी दें।
ये लगभग पिछले 1-1.5 साल से बंद था कट, क्योंकि यहाँ पे हमारा काम चल रहा था। यहाँ पर हमारा एक ROB की वाइडनिंग हो रही है, उसके कारण हमने कट बंद कर रखा था। पर जैसे ही एडमिनिस्ट्रेशन का थोड़ा हमसे प्रेशर आया कि यहाँ पर शहर में बहुत ज़्यादा जाम हो रहा था, और वो हो भी रहा था, लोग रॉन्ग साइड मूव कर रहे थे, यहाँ पे भी आपने देखा होगा दिक्कतें आ ही रही थी। तो हमारी टीम ने इस काम को जुलाई जून में पूरा होना था, उससे पहले ही हमने इसको एक बार टेम्परेरी खोल दिया है। आज ही हमारे पास टारगेट था 26 जनवरी से पहले इसको खोलना है, उसे 4-5 दिन पहले ही हमने इसको पूरा कर दिया है।
ठीक है सर।
हाँ, इसके लिए हम अब चाहते हैं कि सभी शहरवासी इसका आनंद उठाए, और जो कुछ बैनर्स की बात हो रही थी वो हम अपने लगा देंगे जी बोर्ड।
और गगन चौक पे?
गगन चौक पे जो आपका पहले डाउट था कि जो बैनर वगैरह नहीं लगे थे, वो हम लगा देंगे।
ठीक है सर।
आप भी अपनी तरफ से थोड़ा सा वो Movement चलाओगे, कट खुल गया है।
ठीक, thank you. ठीक है, ठीक।
ठीक है, thank you.